ਕਿੰਨੇ ਸਾਲ ਹੋ ਗਏ ਡਰਾਈਵਰੀ ਲਾਈਨ ਦੇ ਨਾਲ ਜੁੜੇ ਹੋਏ ਹੋ?
68 'ਚ ਮੈਟ੍ਰਿਕ ਕੀਤੀ ਜੀ। ਮੈਟ੍ਰਿਕ ਪੇਪਰ ਦੇ ਕੇ ਹੀ ਮੈਂ ਆਪਣੀ ਉਹ ਆਪਣਾ ਕੰਮ ਸੀ, ਮੈਂ ਉਸੇ ਵੇਲੇ ਗੱਡੀ 'ਤੇ ਚਲੇ ਗਿਆ।
ਕੰਮ ਵਧੀਆ ਚੱਲਦਾ ਸੀਗਾ?
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਚੱਲ ਰਿਹਾ ਸੀ। ਸਫ਼ਰ ਤਾਂ ਇਹ ਵੀ ਵਧੀਆ, ਪਰ ਇਹ ਥੋੜ੍ਹਾ ਸਟਰਗਲ ਵਾਲਾ, ਸਟਰਗਲ ਤਾਂ ਉਹਦੇ 'ਚ ਵੀ ਬੜੀ ਸੀ, ਪਰ ਇਹ ਥੋੜ੍ਹੀ ਜ਼ਿਆਦਾ ਸਟਰਗਲ ਆ। ਵੱਡਾ ਕੰਮ ਸੀ, ਆਪਣਾ ਕੰਮ ਸੀ। ਇਹ ਦੇਖੋ, ਇਹ ਕਿਰਾਏ ਦੀ ਗੱਡੀ ਚਲਾ ਰਿਹਾ ਸੀ, 400 ਰੁਪਈਆ ਕਿਰਾਇਆ ਦਾ। ਆ ਕੀ ਆ, ਤੂੰ ਰਿਕਸ਼ਾ ਚਲਾਉਣਾ ਸ਼ੁਰੂ ਕਰਤਾ। ਮੈਂ ਕਿਹਾ ਭਰਾਵਾ, ਮੈਂ ਨਹੀਂ ਰਿਕਸ਼ਾ ਚਲਾਉਂਦਾ, ਇੱਕ 10,000 ਰੁਪਈਆ ਦੇ ਦਿਓ ਮੈਨੂੰ, ਮੇਰਾ ਮਹੀਨਾ ਲੰਘ ਜਾਏਗਾ। ਕੰਮ ਕਰਦੇ ਨੂੰ ਟੋਕਣ ਨੂੰ ਸਾਰੀ ਦੁਨੀਆ ਹੈਗੀ ਹੈ ਜੀ, ਲੇਕਿਨ ਦੇਣ ਨੂੰ ਕਿਸੇ ਕੋਲ ਦੋ ਪੈਸੇ ਨਹੀਂ ਹੈ। ਕਿਸੇ ਦੀ ਮਦਦ ਕਰਨ ਵਾਸਤੇ ਆਪਾਂ ਕਿਸੇ ਕੋਲ ਮੰਗਦੇ ਨਹੀਂ, ਕਿਸੇ ਦੀ ਚੋਰੀ ਨਹੀਂ ਕਰ ਰਹੇ। ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਡ 'ਤੇ ਖੜ੍ਹ ਕੇ ਕੰਮ ਕਰ ਰਹੇ, ਕਿਰਾਇਆ ਕੱਢ ਕੇ ਜੋ ਵੀ ਮਿਲੇ, ਆਪਣੇ ਬੱਚਿਆਂ ਦਾ ਦੁੱਧ ਪਾਣੀ ਸੀ, ਇੰਨਾ ਹੀ ਬੱਚਿਆਂ ਨੂੰ ਆਸਰਾ ਹੋ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਦੇ ਨਾਲ ਰੂਬਰੂ ਕਰਵਾਵਾਂਗੇ। ਅੱਜ ਕੱਲ੍ਹ ਜੋ ਹਿੰਮਤ ਹਾਰ ਜਾਂਦੇ ਨੇ, ਮਿਹਨਤ ਕਰਕੇ ਰਾਜ਼ੀ ਨਹੀਂ ਹੈਗੇ, ਤਾਂ ਅੱਜ ਇਹ ਕਹਾਣੀ ਨੂੰ ਦੇਖ ਕੇ ਤੁਹਾਨੂੰ ਵੀ ਇੱਕ ਮੋਟੀਵੇਸ਼ਨ ਮਿਲੂਗੀ। ਇੱਕ ਅੰਕਲ ਜੀ ਦੀ ਕਹਾਣੀ ਹੈ, 70 ਸਾਲ ਦੀ ਉਮਰ ਹੈ ਤੇ ਇਸ ਉਮਰ ਦੇ ਵਿੱਚ ਈ-ਰਿਕਸ਼ਾ ਚਲਾ ਰਹੇ ਨੇ। ਕੀ ਪੂਰੀ ਕਹਾਣੀ ਹੈ, ਕੀ ਇੱਥੋਂ ਤੱਕ ਦਾ ਸਫ਼ਰ ਰਿਹਾ ਹੈ, ਗੱਲਬਾਤ ਕਰਾਵਾਂਗੇ ਤੇ ਜਾਣਾਂਗੇ ਪੂਰੀ ਕਹਾਣੀ। ਤਾਂ ਗੱਲਬਾਤ ਕਰਵਾਉਣੇ ਅੰਕਲ ਜੀ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ?
ਗੁਰਚਰਨ ਸਿੰਘ।
ਕਿੰਨਾ ਸਮਾਂ ਹੋ ਗਿਆ ਆਟੋ ਰਿਕਸ਼ਾ ਚਲਾਉਂਦਿਆਂ ਨੂੰ?
ਆਟੋ ਰਿਕਸ਼ਾ ਚਲਾਉਂਦੇ ਨੂੰ ਬੇਟਾ ਹੋ ਗਿਆ 5-4 ਸਾਲ ਹੋ ਗਏ।
5-4 ਸਾਲ ਹੋ ਗਏ। ਉਮਰ ਕਿੰਨੀ ਹੈ ਤੁਹਾਡੀ?
80 ਸਾਲ ਹੈ।
80 ਸਾਲ ਉਮਰ ਹੈ। ਇਸ ਉਮਰ ਦੇ ਵਿੱਚ ਈ-ਰਿਕਸ਼ਾ ਚਲਾਉਣ ਦਾ ਕੀ ਕਾਰਨ ਰਿਹਾ ਹੈਗਾ?
ਈ-ਰਿਕਸ਼ਾ ਚਲਾਉਣ ਦਾ ਕਾਰਨ ਇਹ ਜੀ ਬੇਟਾ, ਪਹਿਲੇ ਆਪਣਾ ਕਾਰੋਬਾਰ ਬਹੁਤ ਲੰਬਾ ਚੌੜਾ ਸੀ, ਕਾਰੋਬਾਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਅਤੇ ਘਰ ਵਿਹਲੇ ਬੈਠੇ ਸੀਗੇ। ਵਿਹਲੇ ਬਹਿਣ ਬਹਿਣ ਕਰਕੇ ਮੈਂ ਕਿਹਾ ਚਲੋ ਇਹੀ ਲੇਬਰ ਕਰ ਲਓ। ਲੇਬਰ ਕਰਨੀ ਕੋਈ ਮਾੜੀ ਗੱਲ ਨਹੀਂ ਹੈ। ਲੇਬਰ ਕਰਾਂਗੇ ਸ਼ਾਮ, ਕੋਈ ਸ਼ਰਮ ਨਹੀਂ, ਕੋਈ ਆਪਾਂ ਚੋਰੀ ਨਹੀਂ, ਕੋਈ ਡਕੈਤੀ ਨਹੀਂ ਕਰਦੇ, ਕਿਸੇ ਦੇ ਕੁਛ ਨਹੀਂ ਕਰਦੇ। ਆਪਣੀ ਲੇਬਰ ਕਰਕੇ ਸ਼ਾਮ ਨੂੰ ਆਪਣੇ ਬੱਚਿਆਂ ਦੀ ਰੋਟੀ ਪਾਣੀ ਦਾ ਜੁਗਾੜ ਹੋ ਜਾਂਦਾ।
ਅੰਕਲ ਜੀ, 70 ਸਾਲ ਹੋ ਗਏ, ਪਹਿਲਾਂ ਕੀ ਕਰਦੇ ਸੀਗੇ?
ਪਹਿਲੇ ਬੇਟਾ ਆਪਣੇ ਕੋਲ ਟਰਾਂਸਪੋਰਟ ਦਾ ਕੰਮ ਸੀ।
ਜੀ, ਟਰਾਂਸਪੋਰਟ ਦਾ ਕੰਮ ਸੀ, ਮਤਲਬ ਸ਼ੁਰੂ ਤੋਂ ਹੀ ਡਰਾਈਵਰੀ ਦੇ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਡਰਾਈਵਰੀ ਲਾਈਨ ਦੇ ਨਾਲ ਜੁੜੇ ਹੋਏ ਹੋ?
ਮੈਂ ਬੇਟਾ ਸੰਨ 68 ਦਾ ਜੁੜਿਆ ਹਾਂ। 68 'ਚ ਮੈਟ੍ਰਿਕ ਕੀਤੀ ਜੀ। ਮੈਟ੍ਰਿਕ ਪੇਪਰ ਦੇ ਕੇ ਹੀ ਮੈਂ ਆਪਣੀ ਉਹ ਆਪਣਾ ਕੰਮ ਸੀ, ਮੈਂ ਉਸੇ ਵੇਲੇ ਗੱਡੀ 'ਤੇ ਚਲੇ ਗਿਆ।
ਮਤਲਬ ਉਸ ਤੋਂ ਬਾਅਦ ਕੰਮ ਵਧੀਆ ਚੱਲਦਾ ਸੀਗਾ?
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਚੱਲ ਰਿਹਾ ਸੀ।
ਉਦੋਂ ਤੋਂ ਲੈ ਕੇ ਹੁਣ ਤੱਕ ਦਾ ਪੂਰਾ ਸਫ਼ਰ ਕਿਵੇਂ ਦਾ ਸੀ?
ਉਹ ਸਫ਼ਰ ਤਾਂ ਬੇਟਾ ਵਧੀਆ ਸੀ। ਸਫ਼ਰ ਤਾਂ ਇਹ ਵੀ ਵਧੀਆ, ਪਰ ਇਹ ਥੋੜ੍ਹਾ ਸਟਰਗਲ ਵਾਲਾ, ਸਟਰਗਲ ਤਾਂ ਉਹਦੇ 'ਚ ਵੀ ਬੜੀ ਸੀ, ਪਰ ਇਹ ਥੋੜ੍ਹੀ ਜ਼ਿਆਦਾ ਸਟਰਗਲ ਆ। ਵੱਡਾ ਕੰਮ ਸੀ, ਆਪਣਾ ਕੰਮ ਸੀ। ਇਹ ਦੇਖੋ, ਇਹ ਕਿਰਾਏ ਦੀ ਗੱਡੀ ਚਲਾ ਰਿਹਾ ਸੀ, 400 ਰੁਪਈਆ ਕਿਰਾਇਆ ਦਾ।
ਜਦੋਂ ਆਪਾਂ ਵਧੀਆ ਹੁੰਦੇ ਹਾਂ, ਸੈੱਟ ਹੁੰਦਾ ਸਾਰਾ ਕੁਛ, ਉਦੋਂ ਨਾ ਸਾਨੂੰ ਇੱਕ ਇਹ ਹੁੰਦਾ ਕਿ ਹੁਣ ਅਸੀਂ ਛੋਟਾ ਕੰਮ ਨਹੀਂ ਕਰ ਸਕਦੇ। ਤੁਹਾਡਾ ਉਸ ਬਾਰੇ ਕੀ ਕਹਿਣਾ ਆ?
ਨਹੀਂ ਬੇਟਾ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ। ਇਹ ਤਾਂ ਆਦਮੀ ਦੀ ਸੋਚ ਨਹੀਂ ਛੋਟੀ ਹੋਣੀ ਚਾਹੀਦੀ।
ਹਾਂ, ਕੰਮ ਕਿਉਂ ਆਪਾਂ ਕਿਸੇ ਕੋਲ ਮੰਗਦੇ ਨਹੀਂ, ਕਿਸੇ ਦੀ ਚੋਰੀ ਨਹੀਂ ਕਰ ਰਹੇ, ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਡ 'ਤੇ ਖੜ੍ਹ ਕੇ ਕੰਮ ਕਰ ਰਹੇ। ਸ਼ਾਮੀ ਦੋ ਜਿਹੜਾ 200-400 100 ਬਚੇ, ਦੋ ਬਚੇ, ਕਿਰਾਇਆ ਕੱਢ ਕੇ ਜੋ ਵੀ ਮਿਲੇ, ਆਪਣੇ ਬੱਚਿਆਂ ਦਾ ਦੁੱਧ ਪਾਣੀ ਸੀ, ਇੰਨਾ ਹੀ ਬੱਚਿਆਂ ਨੂੰ ਆਸਰਾ ਹੋ ਜਾਂਦਾ।
ਗੁਜ਼ਾਰਾ ਹੋ ਜਾਂਦਾ ਇਸ ਦੇ ਵਿੱਚ?
ਹਾਂ, ਗੁਜ਼ਾਰਾ ਤਾਂ ਜੀ ਬਸ ਰੱਬ ਆਸਰਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ।
ਇੰਨੀ ਵੱਡੀ ਉਮਰ 'ਚ ਥੱਕਦੇ ਨਹੀਂ ਹੈਗੇ ਸਾਰਾ ਦਿਨ ਕੰਮ ਕਰਕੇ, ਇੰਨੀ ਧੁੱਪ ਹੈ ਉੱਪਰੋਂ?
ਮੈਂ ਬੇਟਾ ਜੀ ਤੁਹਾਨੂੰ ਕਿਹਾ, ਮੈਂ 68 ਦਾ, ਜਿਸ ਬੰਦੇ ਨੇ ਕੰਮ ਕੀਤਾ ਹੋਵੇ ਜੀ, ਉਹਨੂੰ ਥਕਾਵਟ ਨਾਲ ਕੋਈ ਮਾਇਨੇ ਨਹੀਂ ਰੱਖਦੀ ਉਹਦੇ ਵਾਸਤੇ।
ਮਤਲਬ ਇੰਨੇ ਲੰਮੇ ਸਮੇਂ ਤੋਂ ਜਿਹੜਾ ਸਟਰਗਲ ਆ ਹਜੇ ਵੀ ਜ਼ਿੰਦਗੀ ਦੇ ਵਿੱਚ ਚੱਲਦਾ ਆ ਰਿਹਾ। ਨਹੀਂ ਜੇ ਕਹੀਏ ਤਾਂ ਮੋਸਟਲੀ ਲੋਕਾਂ ਦਾ ਇਹ ਹੁੰਦਾ ਕਿ ਹੁਣ 60 ਸਾਲ ਤੋਂ ਉੱਪਰ ਉਮਰ ਹੋ ਗਈ ਹੈ, ਬਜ਼ੁਰਗ ਹੋ ਗਿਆ, ਹੁਣ ਵੀ ਮਤਲਬ ਕੰਮ ਨਹੀਂ ਹੋਣਾ। ਤੁਹਾਡਾ ਕੀ ਵਿਚਾਰ ਆ ਉਸ ਬਾਰੇ?
ਨਹੀਂ ਜੀ, ਅਸੀਂ ਤਾਂ ਜੀ ਮਿਹਨਤ ਕਰਕੇ ਖਾਣ ਵਾਲੇ, ਸਾਨੂੰ ਕੋਈ ਮਿਹਨਤ 'ਚ ਕੋਈ ਫਰਕ ਨਹੀਂ ਪੈਂਦਾ ਜੀ। ਮਿਹਨਤ ਕਰੋ ਉਨੀ ਵਧੀਆ। ਆਹ ਸਾਡੇ ਸਾਹਮਣੇ ਬੈਠੇ ਆ ਜੀ, ਆਹ ਦੇਖ ਲਓ, ਦੋ ਕੁਰਸੀਆਂ ਡਾਹ ਕੇ ਸਵੇਰੇ ਆ ਕੇ ਬਹਿ ਜਾਣਾ, ਸ਼ਾਮੀ ਚਲੇ ਜਾਣਾ, ਬਸ ਚੁੱਪ ਕਰਕੇ ਬੈਠੇ ਰਹਿੰਦੇ ਨੇ, ਸ਼ਾਮੀ ਘਰ ਚਲੇ ਜਾਂਦੇ ਨੇ। ਜੇ ਦੇ ਦਿੱਤੀ ਰੋਟੀ ਕਿਸੇ ਨੇ ਠੀਕ ਹੈ, ਨਹੀਂ ਦਿੱਤੀ ਤਾਂ ਨਾ ਸਹੀ।
ਮਤਲਬ ਤੁਸੀਂ ਆਪਣਾ ਜਿਹੜਾ ਮਿਹਨਤ ਕਰਕੇ ਖਾ ਰਹੇ ਹੋ, ਮਿਹਨਤ ਕਰਕੇ ਕਮਾ ਰਹੇ ਹੋਗੇ ਅੱਜ ਵੀ ਇਸ ਉਮਰ ਦੇ ਵਿੱਚ ਵੀ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੈ।
ਜਿਵੇਂ ਕਿਹਾ 68 ਸਾਲ ਤੋਂ ਸ਼ੁਰੂ ਕੀਤਾ ਸੀ, ਉਹਨਾਂ ਇੰਨੀ ਵੱਡੀ ਉਮਰ ਹੋ ਗਈ, ਹਜੇ ਤੱਕ ਵੀ ਕੰਮ ਕਰ ਰਹੇ ਹੋਗੇ, ਤੇ ਫਿਰ ਔਖਾ ਨਹੀਂ ਲੱਗਦਾ ਹੁਣ ਵੀ ਮਤਲਬ ਇੰਨਾ ਲੰਬਾ ਸਮਾਂ ਹੋ ਗਿਆ, ਪੂਰੀ ਜ਼ਿੰਦਗੀ ਹੀ ਬਸ ਇੱਕੋ ਕੰਮ ਨੂੰ ਕਰਦੇ ਹੋਏ ਲੰਘ ਗਈ। ਪਹਿਲਾਂ ਇੰਨਾ ਵਧੀਆ ਬਿਜ਼ਨਸ ਸੀ, ਫਿਰ ਜੋ ਵੱਡੀ ਜਗ੍ਹਾ ਤੋਂ ਆਪਾਂ ਫਿਰ ਥੱਲੇ ਆਉਣੇ ਆ, ਕਦੇ ਸੋਚਿਆ ਸੀਗਾ ਵੀ ਹਾਂ ਫਿਰ ਦੁਬਾਰਾ ਕਦੇ ਈ-ਰਿਕਸ਼ੇ ਤੋਂ ਸ਼ੁਰੂਆਤ ਕਰਨੀ ਪਊਗੀ?
ਨਹੀਂ ਬੇਟਾ, ਫਿਰ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਆਪਣੀ ਸੋਚ ਵੱਡੀ ਹੋਣੀ ਚਾਹੀਦੀ ਹੈ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਜੋ ਕਿ ਹਰ ਕੰਮ ਤੋਂ ਹਾਰ ਜਾਂਦੇ ਨੇ ਬਹੁਤ ਛੇਤੀ?
ਮੈਸੇਜ ਕੀ ਦੇਣਾ, ਮੈਂ ਤਾਂ ਆਪਣੇ ਭਰਾਵਾਂ ਨੂੰ, ਬੱਚਿਆਂ ਨੂੰ ਇਹੀ ਕਹੂੰਗਾ ਵੀ ਮਿਹਨਤ ਤੋਂ ਨਾ ਡਰੋ, ਮਿਹਨਤ ਤੋਂ ਨਾ ਘਬਰਾਓ, ਭੈੜੇ ਪਾਸੇ ਨਾ ਜਾਓ, ਉਲਟ ਪੁਲਟ ਕੰਮ ਨਾ ਕਰੋ, ਮਿਹਨਤ ਕਰੋ, ਮਿਹਨਤ 'ਚ ਹੀ ਫਲ ਮਿਲਦਾ, ਮਾਲਕ ਬਰਕਤ ਪਾਉਂਦਾ ਜੀ।
ਅੰਕਲ ਜੀ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਬਹੁਤ ਵਧੀਆ ਬਿਜ਼ਨਸ ਸੀਗਾ ਤੇ ਫਿਰ ਹੁਣ ਈ-ਰਿਕਸ਼ਾ ਚਲਾਉਣਾ ਪੈ ਰਿਹਾ, ਲੋਕਾਂ ਤੋਂ ਕੀ ਕੀ ਸੁਣਨ ਨੂੰ ਮਿਲਦਾ ਆ?
ਸੁਣਨ ਨੂੰ ਤਾਂ ਬੇਟਾ ਬੜਾ ਕੁਛ ਮਿਲਦਾ ਯਾਰ, ਆਹ ਕੀ ਯਾਰ ਚਾਚਾ, ਤੂੰ ਕੋਈ ਚਾਚਾ ਕਹਿੰਦਾ, ਕੋਈ ਪਾਪਾ ਜੀ ਕਹਿੰਦਾ, ਕੋਈ ਹਾਣੀ ਬਿੱਲੂ ਵੀ ਕਹਿ ਦਿੰਦੇ ਨੇ, ਆ ਕੀ ਆ ਤੂੰ ਰਿਕਸ਼ਾ ਚਲਾਉਣਾ ਸ਼ੁਰੂ ਕਰਤਾ। ਮੈਂ ਕਿਹਾ ਭਰਾਵਾ ਮੈਂ ਨਹੀਂ ਰਿਕਸ਼ਾ ਚਲਾਉਂਦਾ, ਇੱਕ 10,000 ਰੁਪਈਆ ਦੇ ਦਿਓ ਮੈਨੂੰ, ਮੇਰਾ ਮਹੀਨਾ ਲੰਘ ਜਾਏਗਾ। ਉਹ ਮੇਰੇ ਕੋਲ ਕਿੱਥੇ ਯਾਰ, ਮੇਰੇ ਕੋਲ ਕਿੱਥੇ, ਦੰਦ ਕੱਢ ਕੇ ਚਲੇ ਜਾਂਦੇ ਨੇ। ਵੀ ਕੰਮ ਕਰਦੇ ਨੂੰ ਟੋਕਣ ਨੂੰ, ਤਾਨੇ ਮਾਰਨ ਨੂੰ, ਮਿਹਣੇ ਮਾਰਨ ਨੂੰ ਸਾਰੀ ਦੁਨੀਆ ਹੈਗੀ ਹੈ ਜੀ, ਲੇਕਿਨ ਦੇਣ ਨੂੰ ਕਿਸੇ ਕੋਲ ਦੋ ਪੈਸੇ ਨਹੀਂ ਹੈ ਕਿਸੇ ਦੀ ਮਦਦ ਕਰਨ ਵਾਸਤੇ।
ਮਤਲਬ ਕਹਿ ਸਕਦੇ ਹਾਂ ਕਿ ਲੋਕ ਹਿੰਮਤ ਤਾਂ ਕੀ ਵਧਾਉਣੀ, ਹਿੰਮਤ ਤੋੜ ਦਿੰਦੇ ਆ ਹੋਰ ਕਿ ਨਹੀਂ ਇਹ ਕੰਮ ਕਿਉਂ ਕਰਨ ਲੱਗ ਗਿਆ, ਜਾਂ ਤੂੰ ਕਿੱਥੇ ਸੀ, ਤੂੰ ਕਿੱਥੇ ਪਹੁੰਚ ਗਿਆ ਅੱਜ।
ਹਾਂ ਬੇਟਾ, ਹਿੰਮਤ ਤੋੜਨ ਵਾਲਾ ਹੀ ਕੰਮ ਹੈ। ਇਹ ਨਹੀਂ ਕਹਿੰਦੇ ਚੱਲ ਯਾਰ ਚਾਚਾ ਕੰਮ ਤਾਂ ਕਰ ਰਿਹਾ ਨਾ, ਕਿਸੇ ਨੂੰ ਕਿਸੇ ਕੋਲੋਂ ਐਂ ਹੱਥ ਤਾਂ ਨਹੀਂ ਅੱਡਦਾ।
ਉਹ ਨਹੀਂ ਕਹਿਣਾ ਕਿਸੇ ਨੇ, ਉਲਟਾ ਆ ਕੇ ਕਹਿਣਾ, ਯਾਰ ਚਾਚਾ ਆ ਕੀ ਸ਼ੁਰੂ ਕਰਤਾ ਤੂੰ, ਆਟੋ ਚਲਾਉਣਾ ਸ਼ੁਰੂ ਕਰਤਾ, ਮਸੀਂ ਮਸੀਂ ਛੱਡਿਆ ਸੀ, ਐਡੀ ਸੋਹਣੀ ਦੁਕਾਨ ਹੈਗੀ ਸੀ ਤੇਰੇ ਕੋਲ, ਸਭ ਕੁਛ ਹੋਣ ਦੇ ਬਾਵਜੂਦ। ਮੈਂ ਵਿਹਲਾ ਨਹੀਂ ਬੈਠ ਭਰਾਵਾ ਘਰ, ਮੈਂ ਮਿਹਨਤ ਕਰਕੇ ਖਾਣੀ ਹੈ। ਨਾ ਸਾਨੂੰ ਧੁੱਪ ਦੀ ਪਰਵਾਹ, ਨਾ ਛਾਂ ਦੀ ਪਰਵਾਹ। ਅਸੀਂ ਸੰਨ 68 ਤੋਂ ਮਿਹਨਤ।
ਜਿਵੇਂ ਅਸੀਂ ਗੱਲਬਾਤ ਕਰਾਈ ਤੁਹਾਡੀ ਅੰਕਲ ਜੀ ਦੇ ਨਾਲ ਕਿ ਕਿਸ ਤਰ੍ਹਾਂ 70 ਸਾਲ ਤੋਂ ਉੱਪਰ ਉਮਰ ਹੈ ਤੇ 68 ਤੋਂ ਜਿਹੜਾ ਈ ਰਿਕਸ਼ਾ ਡਰਾਈਵਰੀ ਕਰ ਰਹੇ ਨੇ। ਪਹਿਲਾਂ ਬਹੁਤ ਵਧੀਆ ਕੰਮ ਸੀ, ਪਰ ਸਮੇਂ ਦੀ ਜਿਹੜੀ ਮਾਰ ਪਈ ਹੈਗੀ, ਹੁਣ ਈ ਰਿਕਸ਼ਾ ਚਲਾਉਣਾ ਪੈ ਰਿਹਾ। ਪਰ ਫਿਰ ਵੀ ਹਿੰਮਤ ਇੰਨੀ ਹੈ, ਕਿਰਤ ਨਾਲ ਕਮਾਈ ਨਾਲ ਖਾਂਦੇ ਨੇ, ਮਿਹਨਤ ਦੀ ਖਾਂਦੇ ਨੇ। ਕਿਵੇਂ ਦਾ ਲੱਗਿਆ ਅੰਕਲ ਜੀ ਦਾ ਕੰਮ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.